ਠੱਗੀ, ਹੁਸ਼ਿਆਰੀ ਜਾਂ ਪਰ ਸਾਡੀ ਆਪਣੀ ਮੂਰਖ ਮੱਤੀ। ਦੋਸਤੋ, ਇਹ ਗੱਲਾਂ ਮੈਂ ਇਸ ਲਈ ਕਰ ਰਿਹਾ, ਅੱਜ ਜਿਹੜੀ ਇਹ ਸਾਡੇ ਪੰਜਾਬ ਦੇ ਵਿੱਚ ਹੋੜ ਲੱਗੀ ਹੋਈ ਹੈ ਨਾ ਬਾਹਰ ਜਾਣ ਦੀ, ਉਹਦੇ ਵਿੱਚ ਅਸੀਂ ਲੁੱਟੇ ਬਹੁਤ ਜਾ ਰਹੇ ਹਾਂ। ਸਾਰੇ ਮਾਂ-ਬਾਪ ਇਹੀ ਕੁਝ ਕਰਦੇ ਨੇ ਵੀ ਆਪਾਂ ਆਪਣੀ ਬਾਗਡੋਰ ਉੱਥੇ ਏਜੰਟ ਦੇ ਹੱਥ 'ਚ ਫੜਾ ਦਿੰਦੇ ਹਾਂ। ਇਸੇ ਤਰ੍ਹਾਂ BAYRIVER ਵਾਲਿਆਂ ਨੂੰ ਸਾਰੀ ਗੱਲਬਾਤ ਅਸੀਂ ਕਿਹਾ ਵੀ ਤੁਸੀਂ ਦੇਖਣਾ ਯਾਰ, ਆ ਜੱਸਾ ਬੈਠਾ ਸੀ ਤੇ ਇਹਦੇ ਮੂੰਹ ਨੂੰ ਆਇਆ ਵੀ ਇਹ ਹੋਰ ਵੀ ਤੁਹਾਡੇ ਕੋਲ ਬੜੇ ਕਸਟਮਰ ਲਿਆਇਆ। ਇਹ ਮੈਂ ਤਾਂ ਦੱਸ ਰਿਹਾ ਵੀ ਅਸੀਂ ਪਤਾ ਨਹੀਂ ਤਾਂ ਮੂਰਖ ਹੈ ਜਿਹੜੇ ਅਸੀਂ ਵਿਸ਼ਵਾਸ ਕਰਦੇ ਹਾਂ, ਜਾਂ ਇਹ ਇੰਨੇ ਚਤਰ ਨੇ, ਜਾਂ ਇਹ ਠੱਗ ਨੇ, ਹਲੇ ਸਮਝ ਨਹੀਂ ਲੱਗ ਰਹੀ ਵੀ ਕੀ ਗੱਲਬਾਤ ਹੈ। ਇਹ ਪੰਜਾਬ ਦੇ ਲੋਕੋ ਸਿਆਣੇ ਹੋ ਜਾਓ, ਤਾਂ ਮੈਂ ਇਹ ਕਹਾਣੀ ਸੁਣਾ ਰਿਹਾ। ਸਾਰੀ ਪਿਕਚਰ, ਸਾਰੀ ਇਹ ਖਬਰ ਤੁਸੀਂ ਧਿਆਨ ਨਾਲ ਦੇਖਣੀ ਹੈ। ਅੱਜ ਇਹ ਮੈਂ ਇਸ ਲਈ ਸੁਣਾ ਰਿਹਾ ਕਿਉਂਕਿ ਹੁਣ ਤੁਸੀਂ ਅੱਖਾਂ ਮੀਚ ਕੇ ਵਿਸ਼ਵਾਸ ਨਹੀਂ ਕਰਨਾ। ਕਹਿੰਦੇ ਵੀ ਇਦਾਂ ਦਾ ਸਮਾਂ ਇਹ, ਇਹਦੇ ਵਿੱਚ ਹਰ ਕੋਈ ਇੱਕ ਦੂਜੇ ਨੂੰ ਠੱਗਣ ਵਾਲਾ ਬਣ ਜਾਊਗਾ। ਫਿਰ ਕਹਿੰਦੇ ਵੀ ਠੱਗਿਆ ਕੌਣ ਜਾਊਗਾ? ਠੱਗਿਆ ਉਹ ਜਾਊਗਾ ਮਿੱਤਰੋ ਜਿਹੜਾ ਕਿਸੇ ਤੇ ਵਿਸ਼ਵਾਸ ਕਰੂਗਾ। ਹੁਣ ਤੁਸੀਂ ਸੋਚੋ, ਹਜ਼ਾਰ ਬੱਚੇ ਦੇ ਪੈਸੇ ਉਹ ਸਮੇਂ 'ਚ ਪੈਂਹਠ ਹਜ਼ਾਰ ਐਡਵਾਂਸ ਲੈਂਦੇ ਸੀ, ਹੁਣ ਤਾਂ ਕਹਿੰਦੇ ਰੇਟ ਵਧਾਤੇ ਹੈ। ਇਹ ਮੈਂ ਲਾਸਟ ਤੇਈ ਦੀ ਗੱਲ ਕਰ ਰਿਹਾ। ਤਾਂ ਵੀ ਸਾਢੇ ਛੇ ਕਰੋੜ ਰੁਪਈਆ ਸਾਲ ਦਾ ਹੋ ਗਿਆ ਇਹਨਾਂ ਕੋਲ ਜੋ ਗਿਆ ਆਪਣਾ। ਇਹਨਾਂ ਦੇ ਓਨਰ ਨੇ ਜਿਹੜੇ ਦਵਿੰਦਰ ਸਿੰਘ ਕੰਬੋਜ, ਦਵਿੰਦਰ ਕੰਬੋਜ ਕਹਿੰਦੇ ਅਸੀਂ ਬੜੇ ਪਰਫੈਕਟ ਬੰਦੇ ਰੱਖੇ ਹੋਏ ਨੇ ਜਿਹੜੇ ਫਾਈਲ ਬਣਾਉਂਦੇ ਆ, ਉਹ ਪੰਜ ਹਜ਼ਾਰ ਰੁਪਈਆ ਲੈਂਦੇ ਇੱਕ ਫਾਈਲ ਦਾ। ਹੁਣ ਮਿੱਤਰੋ ਇੱਥੋਂ ਹੀ ਪਹਿਲਾਂ ਤਾਂ ਆਪਾਂ ਮੂਰਖ ਬਣ ਗਏ। ਇਹ ਪੰਜ ਹਜ਼ਾਰ ਰੁਪਈਆ ਦੇ ਕੇ ਫਾਈਲ ਬਣਾ ਰਹੇ ਨੇ, ਸਾਡੇ ਤੋਂ ਲੱਖਾਂ ਲੈ ਰਹੇ ਨੇ, ਕਾਗਜ਼ ਸਾਡੇ ਨੇ, ਐਮਬੈਸੀ ਫੀਸ ਆਪਾਂ ਭਰਨੀ ਹੈ, ਹੈਨਾ, ਬੈਂਕ ਸਟੇਟਮੈਂਟ ਅਸੀਂ ਦੇਣੀ ਹੈ, ਸਾਰਾ ਕੁਝ ਅਸੀਂ ਦੇਣਾ ਹੈ। ਇਹ ਪੰਜ ਹਜ਼ਾਰ ਦੇ ਕੇ ਸਾਡੇ ਤੋਂ ਕਿਵੇਂ ਪੈਸੇ ਲੁੱਟ ਰਹੇ ਦੇਖੋ। ਮੈਂ ਤੁਹਾਨੂੰ ਦੱਸਦਾ ਵੀ ਇਹ ਪੰਦਰਾਂ ਸੋਲਾਂ ਕਰੋੜ ਦਾ ਕਮਾਈ ਹੁੰਦੀ ਹੈ। ਹਜ਼ਾਰ ਬੱਚੇ ਦੇ ਵਿੱਚੋਂ ਘੱਟੋ ਘੱਟ ਸੱਤ ਅੱਠ ਸੌ ਬੱਚਾ ਇਹਨਾਂ ਨੂੰ ਹੀ ਕਹਿੰਦਾ। ਕੀ ਕਹਿੰਦਾ ਭਲਾ ਵੀ ਬੈਂਕ ਸਟੇਟਮੈਂਟ ਯਾਰ ਬੈਲੈਂਸ ਤੁਸੀਂ ਉਹ ਬਣਾ ਦਿਓ ਸਾਡਾ। ਇੱਥੇ ਫਿਰ ਕਮਾਈ ਸ਼ੁਰੂ ਹੁੰਦੀ ਹੈ। ਮੈਂ ਕਿਉਂ ਕਹਿੰਦਾ ਵੀ ਸੱਤਰ ਪਝੱਤਰ ਹਜ਼ਾਰ ਇੱਕ ਬੱਚੇ ਮਗਰ ਜਿਹੜਾ ਇਹ ਬੈਂਕ ਦਾ ਡਾਕੂਮੈਂਟ ਬਣਾਉਂਦੇ ਆ ਉਹ ਵੀ ਬਚਦਾ ਇਹਨਾਂ ਨੂੰ, ਕਿਉਂਕਿ ਬੱਚਿਆਂ ਨੂੰ ਇਹ ਸਟੇਟਮੈਂਟ ਦਿੰਦੇ ਹੀ ਨਹੀਂ ਵੀ ਤੇਰਾ ਆਹ ਖਾਤਾ ਖੁੱਲਿਆ। ਉਹਦੇ ਵਿੱਚ ਬੱਚੇ ਦਾ ਮਾਂ-ਬਾਪ ਜਿਹੜਾ ਲਾ ਸਕਦਾ ਵੀ ਮੇਰੇ ਖਾਤੇ 'ਚ ਪੈਂਤੀ ਜਾਂ ਚਾਲੀ ਲੱਖ ਰੁਪਈਆ ਪਿਆ, ਮੈਂ ਇਹਦੀ ਫੀਸ ਭਰੂੰਗਾ। ਇਹ ਕਹਿੰਦੇ ਨਹੀਂ ਦੇ ਸਕਦੇ, ਥਰਡ ਪਾਰਟੀ ਨੇ ਲਾਏ ਨੇ। ਫਿਰ ਵੀਰ ਜੀ ਅਸੀਂ ਰਿਸ਼ਤੇਦਾਰਾਂ ਤੋਂ ਥਰਡ ਪਾਰਟੀਆਂ ਤੋਂ ਹੀ ਲੈਟਰ ਲਵਾਉਂਦੇ, ਅਸੀਂ ਕਾਹਤੋਂ ਪੈਸੇ ਖਰਚਣੇ ਸੀ? ਜਾਂ ਮਾਂ ਲਾ ਸਕਦੇ ਜਾਂ ਬਾਪ ਲਾ ਸਕਦਾ ਵੀ ਹਾਂ ਸਾਡੇ ਕੋਲ ਇੰਨਾ ਫੰਡ ਪਿਆ, ਫੰਡ ਸ਼ੋਅ ਕਰਨਾ। ਉਹ ਫੰਡ ਦੀ ਇਹ ਕੋਈ ਬੰਦੇ ਨੂੰ ਸਟੇਟਮੈਂਟ ਨਹੀਂ ਦਿੰਦੇ ਵੀ ਆਹ ਤੇਰਾ ਖਾਤਾ, ਆਹ ਤੇਰਾ ਬੰਦਾ ਜਿਹੜਾ ਤੇਰੇ ਪਿੱਛੇ ਪੈਸੇ ਲਾ ਰਿਹਾ ਹੈ।
ਕਿਉਂਕਿ ਹਰ ਏਜੰਟ ਕਹਿੰਦਾ ਵੀ ਮੈਨੂੰ ਤਾਂ ਬਲੈਕਮੇਲ ਕਰਦੇ ਨੇ। ਪਰ ਮਿੱਤਰੋ, ਇੱਥੇ ਬਲੈਕਮੇਲ ਦੀ ਗੱਲ ਨਹੀਂ, ਮੈਂ ਆਪ ਬੀਤੀ ਦੱਸ ਰਿਹਾ। ਇਹ ਸਾਰੀ ਜੱਗ ਬੀਤੀ ਵੀ ਆ, ਆਪ ਬੀਤੀ ਵੀ ਆ, ਸਾਰਾ ਭਾਂਡਾ ਭੰਨਣਾ ਸਾਡੇ ਲਈ ਜ਼ਰੂਰੀ ਹੋ ਗਿਆ ਹੈ। ਇੱਕ ਬੰਦਾ ਬੈਠਾ ਹੈ ਅੱਜ, ਉਹਦੀ ਬੈਕਗ੍ਰਾਉਂਡ ਵੀ ਦੇਖੋ, ਅੱਜ ਕਿਸ ਲੈਵਲ ਤੇ ਉਹਨੇ ਪ੍ਰਾਪਰਟੀਆਂ ਬਣਾਈਆਂ ਨੇ ਉਹ ਵੀ ਦੇਖਿਓ। ਪਰ ਆਪਾਂ ਫਿਰ ਵੀ ਕੀ ਕਰੀਏ, ਇਹਨਾਂ ਨੂੰ ਆਪਾਂ ਮੁਜਰਮ ਸਾਬਤ ਨਹੀਂ ਕਰ ਸਕਦੇ। ਜਿਹੜੇ ਬੱਚਿਆਂ ਨੇ ਤੁਸੀਂ ਸਟੇਟਮੈਂਟਾਂ ਲਾਈਆਂ ਨੇ ਨਾ, ਫੇਕ ਲਾਈਆਂ, ਉਹਨਾਂ ਨੂੰ ਦਿੱਤਾ ਹੀ ਕੋਈ ਪ੍ਰੂਫ ਨਹੀਂ। ਉਹ ਬੱਚਿਆਂ ਦੇ ਸਾਡੇ ਕੋਲ ਪ੍ਰੂਫ ਨੇ, ਸਾਰਾ ਕੁਝ ਸਮਾਂ ਆਉਣ ਤੇ ਇੱਕ ਇੱਕ ਚੀਜ਼ ਟੈਲੀਕਾਸਟ ਕਰਾਂਗੇ। ਜਿਹੜੇ ਬੱਚੇ ਠੱਗੇ ਗਏ, ਜਿਹੜੇ ਬੱਚੇ ਰੋ ਰਹੇ ਨੇ ਵੀ ਸਾਡੇ ਨਾਲ ਕੀ ਹੋਇਆ, ਸਾਰਾ ਕੁਝ ਇੱਕ ਇੱਕ ਐਪੀਸੋਡ 'ਚ ਅਸੀਂ ਦਿਖਾਵਾਂਗੇ। ਇਹ ਮੈਂ ਤਾਂ ਦਿਖਾ ਰਿਹਾ ਵੀ ਲੋਕੋ ਹੁਣ ਤੁਸੀਂ ਬਚ ਜਾਓ, ਉੱਥੇ ਨਾ ਜਾਓ, ਬਚੋ। ਓਨਰ ਦਾ ਸ਼ਕਲ ਅੱਧੇ ਨੇ ਨਹੀਂ ਦੇਖੀ ਹੋਣੀ, ਮੈਂ ਤਾਂ ਮੀਡੀਆ ਕਰਕੇ ਦੇਖ ਲਈ ਸੀ ਵੀ ਆਹ ਓਨਰ ਹੈ, ਮੈਂ ਤੁਹਾਨੂੰ ਫੋਟੋ ਵੀ ਵਿੱਚ ਦਿਖਾ ਰਿਹਾ ਬੈਠੇ ਦੀ ਵੀ ਆਹ ਮਾਲਕ ਹੈ। ਨਹੀਂ ਤਾਂ ਉੱਥੇ ਪਹਿਲਾਂ ਅੰਮ੍ਰਿਤਪਾਲ, ਫਿਰ ਕਰਨ, ਜਿਹੜਾ ਕੋਈ ਚੰਗਾ ਕੰਮ ਕਰਦਾ, ਇੱਕ ਹਰਸ਼ਾ ਮੈਡਮ ਸੀ, ਉਹ ਸਾਨੂੰ ਕੁਛ ਉਦੋਂ ਚੰਗੇ ਲੱਗੇ ਡੀਲ ਕਰਦੇ ਸੀ, ਉਹ ਵੀ ਚੱਕ ਤੇ ਉੱਥੇ ਹੈ ਹੀ ਨਹੀਂ। ਉਸ ਤੋਂ ਬਾਅਦ ਹਿਤੇਸ਼ ਹੈ, ਹੁਣ ਕਾਜਲ ਹੈ। ਇਹ ਇਦਾਂ ਦੇ ਨਾਮ ਰੱਖ ਕੇ ਇਹ ਵੀ ਨਹੀਂ ਪਤਾ ਵੀ ਨਾਮ ਅਸਲੀ ਨੇ ਕਿ ਨਕਲੀ ਨੇ, ਕਿਉਂਕਿ ਜਿਹੜਾ ਬੰਦਾ ਤੁਹਾਨੂੰ ਡੀਲ ਕਰਦਾ ਉੱਥੇ ਹੁੰਦਾ ਹੀ ਨਹੀਂ ਅਗਲੀ ਵਾਰੀ। ਠੱਗੀ, ਹੁਸ਼ਿਆਰੀ ਜਾਂ ਪਰ ਸਾਡੀ ਆਪਣੀ ਮੂਰਖਮੱਤੀ। ਦੋਸਤੋ, ਇਹ ਗੱਲਾਂ ਮੈਂ ਇਸ ਲਈ ਕਰ ਰਿਹਾ, ਅੱਜ ਜਿਹੜੀ ਇਹ ਸਾਡੇ ਪੰਜਾਬ ਦੇ ਵਿੱਚ ਹੋੜ ਲੱਗੀ ਹੋਈ ਹੈ ਨਾ ਬਾਹਰ ਜਾਣ ਦੀ, ਉਹਦੇ ਵਿੱਚ ਅਸੀਂ ਲੁੱਟੇ ਬਹੁਤ ਜਾ ਰਹੇ ਹਾਂ। ਅੱਜ ਜਿਹੜੀ ਮੈਂ ਗੱਲਬਾਤ ਕਰਨ ਲੱਗਿਆ, ਇਹ ਆਪ ਬੀਤੀ ਵੀ ਹੈ, ਜੱਗ ਬੀਤੀ ਵੀ ਹੈ, ਕਿਉਂਕਿ ਅਸੀਂ ਸਾਰੇ ਚਾਹੁੰਦੇ ਹਾਂ ਵੀ ਸਾਡੇ ਬੱਚੇ ਵਿਦੇਸ਼ਾਂ ਚਲੇ ਜਾਣ। ਕੁਝ ਮਾਹੌਲ ਪੰਜਾਬ ਦਾ ਇਦਾਂ ਦਾ ਹੋ ਗਿਆ, ਕੁਝ ਨੌਕਰੀਆਂ ਕਰਨੀ ਹੋ, ਹਰ ਬੰਦਾ ਕਿਤੇ ਨਾ ਕਿਤੇ ਜਾ ਕੇ ਫਸ ਜਾਂਦਾ ਹੈ ਵੀ ਬੱਚਾ ਬਾਹਰ ਭੇਜਣਾ। ਅੱਜ ਮੈਂ ਗੱਲਬਾਤ ਜੋ ਕਰ ਰਿਹਾ, ਵੱਡੇ ਪੱਧਰ ਦੇ ਉੱਤੇ ਮੈਨੂੰ ਸਮਝ ਨਹੀਂ ਲੱਗਦੀ, ਉੱਥੇ ਬੱਚੇ ਜਾ ਰਹੇ ਨੇ, ਸਾਡੇ ਵਰਗੇ ਫਸ ਰਹੇ ਨੇ। ਮਾਊਥ ਟੂ ਮਾਊਥ ਜਦੋਂ ਅਸੀਂ ਕਿਸੇ ਨਾਲ ਗੱਲਬਾਤ ਕਰਦੇ ਹਾਂ, ਬੰਦਾ ਕਹਿੰਦਾ ਯਾਰ ਉਹ ਬੜੇ ਵਧੀਆ ਨੇ, ਤੂੰ ਉੱਥੇ ਚਲਾ ਜਾ। ਫਿਰ ਅਸੀਂ ਅੱਖਾਂ ਮੀਚ ਕੇ ਵਿਸ਼ਵਾਸ ਕਰ ਲੈਂਦੇ ਹਾਂ। ਅੱਜ ਇਹ ਮੈਂ ਇਸ ਲਈ ਸੁਣਾ ਰਿਹਾ ਕਿਉਂਕਿ ਹੁਣ ਤੁਸੀਂ ਅੱਖਾਂ ਮੀਚ ਕੇ ਵਿਸ਼ਵਾਸ ਨਹੀਂ ਕਰਨਾ। ਕਹਿੰਦੇ ਵੀ ਇਦਾਂ ਦਾ ਸਮਾਂ ਇਹ, ਇਹਦੇ ਵਿੱਚ ਹਰ ਕੋਈ ਇੱਕ ਦੂਜੇ ਨੂੰ ਠੱਗਣ ਵਾਲਾ ਬਣ ਜਾਊਗਾ। ਫਿਰ ਕਹਿੰਦੇ ਵੀ ਠੱਗਿਆ ਕੌਣ ਜਾਊਗਾ? ਠੱਗਿਆ ਉਹ ਜਾਊਗਾ ਮਿੱਤਰੋ ਜਿਹੜਾ ਕਿਸੇ ਤੇ ਵਿਸ਼ਵਾਸ ਕਰੂਗਾ। ਮੈਂ ਵੀ ਵਿਸ਼ਵਾਸ ਕਰਕੇ ਗਿਆ, ਇੱਕ ਕਰਹਾਲੀ ਤੋਂ ਜੱਸਾ ਮੁੰਡਾ ਸਾਡਾ ਮਿੱਤਰ ਹੈ ਪੁਰਾਣਾ, ਉਹਨੇ ਕਿਹਾ ਵੀ ਚੰਡੀਗੜ੍ਹ ਦੇ ਵਿੱਚ ਇੱਕ BAYRIVER ਇਮੀਗ੍ਰੇਸ਼ਨ ਹੈ, ਬੜੇ ਅਮਰੀਕਾ ਬੰਦੇ ਭੇਜ ਰਹੇ ਨੇ ਕਹਿੰਦੇ ਉਹ। ਅਸੀਂ ਕਿਹਾ ਠੀਕ ਹੈ, ਆਪਾਂ ਵੀ ਚੱਲਦੇ ਹਾਂ। ਸਾਡੀ ਮੁਲਾਕਾਤ ਕਰਾਈ ਉੱਥੇ। ਪਹਿਲਾਂ ਸਭ ਤੋਂ ਪਹਿਲਾਂ ਸਾਨੂੰ ਉੱਥੋਂ ਅੰਮ੍ਰਿਤਪਾਲ ਇੱਕ ਲੜਕਾ ਮਿਲਿਆ।
ਸ਼ੁਰੂਆਤ ਹੋ ਗਈ, ਕਹਿੰਦੇ ਜੀ ਪੈਂਹਠ ਪੈਂਹਠ ਹਜ਼ਾਰ ਰੁਪਈਆ ਅਸੀਂ ਤੁਹਾਡੇ ਤੋਂ ਪਹਿਲਾਂ ਲਵਾਂਗੇ, ਉਸ ਤੋਂ ਬਾਅਦ ਜਦੋਂ ਵੀਜ਼ਾ ਲੱਗ ਜੂਗਾ ਡੇਢ ਡੇਢ ਲੱਖ ਸ਼ਾਇਦ ਹੋਰ ਲਵਾਂਗੇ, ਖਰਚੇ ਸਾਰੇ ਤੁਸੀਂ ਕਰਨੇ ਨੇ। ਦੋ ਬੱਚਿਆਂ ਦੀਆਂ ਫਾਈਲਾਂ ਯੂ ਐਸ ਏ ਦੀਆਂ ਅਸੀਂ ਉਹਨਾਂ ਨੂੰ ਸਬਮਿਟ ਕਰਤੀਆਂ ਵੀ ਬੱਚੇ ਦੀ ਭਾਈ ਗੈਪ ਵੀ ਹੈ, ਇੱਕ ਦਾ ਤਿੰਨ ਸਾਲ ਦਾ, ਇੱਕ ਦਾ ਦੋ ਸਾਲ ਦਾ। ਹੁਣ ਸਾਨੂੰ ਨਹੀਂ ਪਤਾ, ਇਹ ਸਾਰਾ ਕੁਝ ਤੁਸੀਂ ਦੇਖਣਾ। ਮੈਂ ਇਕੱਲਾ ਨਹੀਂ ਇਹ ਗੱਲ ਕਰਦਾ, ਸਾਰੇ ਮਾਂ-ਬਾਪ ਇਹੀ ਕੁਝ ਕਰਦੇ ਨੇ ਵੀ ਆਪਾਂ ਆਪਣੀ ਬਾਗਡੋਰ ਉੱਥੇ ਏਜੰਟ ਦੇ ਹੱਥ 'ਚ ਫੜਾ ਦਿੰਦੇ ਆ। ਇਸੇ ਤਰ੍ਹਾਂ BAYRIVER ਵਾਲਿਆਂ ਨੂੰ ਸਾਰੀ ਗੱਲਬਾਤ ਅਸੀਂ ਕਿਹਾ ਵੀ ਤੁਸੀਂ ਦੇਖਣਾ ਯਾਰ, ਆ ਜੱਸਾ ਬੈਠਾ ਸੀ ਤੇ ਇਹਦੇ ਮੂੰਹ ਨੂੰ ਆਇਆ ਵੀ ਇਹ ਹੋਰ ਵੀ ਤੁਹਾਡੇ ਕੋਲ ਬੜੇ ਕਸਟਮਰ ਲਿਆਇਆ, ਸਾਨੂੰ ਪਤਾ ਲੱਗਿਆ ਵੀ ਬਹੁਤ ਬੰਦੇ ਲੈ ਕੇ ਆਏ, ਯਾਰ ਜੇ ਤੁਸੀਂ ਚੰਗਾ ਕੰਮ ਕਰਦੇ ਹੋ ਤਾਂ ਹੀ ਲੈ ਕੇ ਆਏ। ਹੁਣ ਆਪ ਬੀਤੀ ਮਿੱਤਰੋ ਪੈਂਹਠ ਪੈਂਹਠ ਹਜ਼ਾਰ ਬਾਈ ਤਾਂ ਅਸੀਂ ਅਕਾਊਂਟ ਦੇ ਟ੍ਰਾਂਸਫਰ ਕਰਤਾ, ਇੱਕ ਲੱਖ ਤੀਹ ਹਜ਼ਾਰ ਹੋ ਗਿਆ। ਜਦੋਂ ਸਟਾਰਟਿੰਗ ਹੋਈ ਕਹਿੰਦੇ ਬੱਚਿਆਂ ਦੀਆਂ ਕਲਾਸਾਂ ਲਾਉਣੀਆਂ ਨੇ, ਇੱਕ ਇੱਕ ਦਿਨ ਕਲਾਸ ਲਾਈ, ਦੂਜੇ ਦਿਨ ਬੱਚੇ ਕਹਿੰਦੇ ਅਸੀਂ ਇੱਥੇ ਕਲਾਸ ਨਹੀਂ ਲਾਉਣੀ, ਇੱਥੇ ਤਾਂ ਐਟੀਟਿਊਡ ਬਹੁਤ ਹੈ, ਤਾਂ ਡਰਾਮੇਬਾਜ਼ ਬਹੁਤ ਨੇ, ਰਿਸੈਪਸ਼ਨ ਤਾਂ ਇੱਥੇ ਨਹੀਂ ਬੈਠਣਾ, ਇੱਥੇ ਨਹੀਂ ਬੈਠਣਾ। ਮਤਲਬ ਉਹ ਕਲਾਸਾਂ ਵੀ ਇੰਡੀਵਿਜੂਅਲ ਤੌਰ ਤੇ ਬੱਚਿਆਂ ਨੂੰ ਆਪ ਹੀ ਲਵਾਉਂਦੇ ਆ ਸਾਰੇ, ਉੱਥੇ ਕੋਈ ਸਿਖਲਾਈ ਨਹੀਂ ਮਿਲਦੀ। ਚਲੋ ਜੀ, ਪਚਵੰਜਾ ਪਚਵੰਜਾ ਹਜ਼ਾਰ ਕੋਈ ਸੀ ਬੀ ਐਸ ਫੀਸ ਜਾਂ ਐਮਬੈਸੀ ਫੀਸ ਕਰਕੇ ਉਹ ਆਪ ਭਰਦੇ ਆ ਆਪਾਂ। ਉੱਥੇ ਜਿੰਨੇ ਵੀ ਗਏ ਨੇ ਚਾਹੇ ਉਹਨਾਂ ਨੂੰ ਪੁੱਛ ਲਿਓ, ਫੀਸ ਤੁਸੀਂ ਆਪ ਭਰੋਗੇ। ਠੀਕ ਹੈ ਜੀ। ਦਿੱਲੀ ਜਾ ਕੇ ਕਹਿੰਦੇ ਵੀ ਤੁਹਾਡੀ ਇੰਟਰਵਿਊ ਹੋਣੀ ਹੈ, ਉਹ ਦਿੱਲੀ ਵਿੱਚ ਹੀ ਰਹਿ ਗਈ, ਇੰਟਰਵਿਊ ਰੱਖਤੀ ਬੰਬੇ ਦੇ ਵਿੱਚ। ਹੁਣ ਬੰਬੇ ਜਾਵਾਂਗੇ, ਜੇ ਕੋਈ ਗਰੀਬ ਬੰਦਾ ਹੈ ਮਾਤੜ ਮੇਰੇ ਵਰਗਾ, ਕਿਵੇਂ ਜਾਊਗਾ? ਫਿਰ ਵੀ ਜੁਗਾੜ ਲਾ ਕੇ ਕਿਸੇ ਨਾ ਕਿਸੇ ਤਰ੍ਹਾਂ ਕਰਕੇ ਬਾਈ ਏਅਰ ਸਾਰੇ ਬੱਚੇ ਉੱਥੇ ਪਹੁੰਚਦੇ ਨੇ। ਇਹ ਤੇਈ ਦੀ ਗੱਲ ਕਰ ਰਹੇ ਹਾਂ ਆਪਾਂ, ਇਨਟੇਕ ਜਿਹੜਾ ਲਾਸਟ ਦਸੰਬਰ ਦਾ ਇਨਟੇਕ ਸੀ ਉਹਦੇ ਵਾਸਤੇ ਯੂ ਐਸ ਏ ਦੇ ਲਈ। ਦਿੱਲੀ ਮਿੱਤਰੋ ਦੋ ਬੱਚੇ ਲਾ ਲਓ, ਮੈਂ ਤਿੰਨ ਜਣੇ ਜਦੋਂ ਜਾਂਦੇ ਆ ਤਾਂ ਘੱਟੋ ਘੱਟ ਸੱਠ ਸੱਤਰ ਹਜ਼ਾਰ ਰੁਪਇਆ ਖਰਚਾ ਆਉਣ ਜਾਣ ਦਾ ਉੱਥੇ ਹੋਇਆ, ਵਿੱਚ ਹੀ ਰਹਿਣ ਦਾ, ਇਹਨੂੰ ਵੀ ਵਿੱਚ ਹੀ ਜੋੜ ਲਓ। ਉਸ ਤੋਂ ਬਾਅਦ ਲੱਗਦੀ ਹੈ ਸਾਰਿਆਂ ਨੂੰ ਪਤਾ ਬੈਂਕ ਸਟੇਟਮੈਂਟ ਵੀ ਬੈਂਕ ਬੈਲੈਂਸ ਕਿੰਨਾ ਹੈ, ਕਿਹਦੇ ਕੋਲ ਪੈਂਤੀ ਚਾਲੀ ਲੱਖ ਬੈਲੈਂਸ ਪਿਆ, ਉਹ ਸਾਰੇ ਕਿਸ ਤਰ੍ਹਾਂ ਬੈਂਕ ਦੇ ਵਿੱਚ ਸੈਟਿੰਗ ਕਰਕੇ ਜਾਂ ਵਿੱਚ ਪੈਸੇ ਦੇ ਕੇ ਸਟੇਟਮੈਂਟ ਬਣਦੀ ਹੈ, ਸਾਰਿਆਂ ਨੂੰ ਪਤਾ ਹੈ। ਪਝੱਤਰ ਪਝੱਤਰ ਹਜ਼ਾਰ ਉਹ ਲੱਗਦਾ। ਮੰਨ ਕੇ ਚਲੋ ਵੀ ਪੰਜ ਲੱਖ ਰੁਪਈਆ ਤਾਂ ਮੇਰੇ ਵਾਲਾ ਸਿਸਟਮ ਦੇ ਵਿੱਚ ਲਾਤਾ ਸੀ, ਇਹਨਾਂ ਨੂੰ ਵੀ ਦੇਤੇ ਪੈਸੇ, ਖਰਚੇ ਵੀ ਕਰਾਤੇ, ਸਾਰਾ ਕੁਝ ਹੋ ਗਿਆ। ਇਹ ਮੈਂ ਤਾਂ ਦੱਸ ਰਿਹਾ ਵੀ ਅਸੀਂ ਪਤਾ ਨਹੀਂ ਤਾਂ ਮੂਰਖ ਹੈ ਜਿਹੜੇ ਅਸੀਂ ਵਿਸ਼ਵਾਸ ਕਰਦੇ ਹਾਂ, ਜਾਂ ਇਹ ਇੰਨੇ ਚਤਰ ਨੇ, ਜਾਂ ਇਹ ਠੱਗ ਨੇ, ਹਲੇ ਸਮਝ ਨਹੀਂ ਲੱਗ ਰਹੀ ਵੀ ਕੀ ਗੱਲਬਾਤ ਹੈ। ਇਹ ਪੰਜਾਬ ਦੇ ਲੋਕੋ ਸਿਆਣੇ ਹੋ ਜਾਓ, ਤਾਂ ਮੈਂ ਇਹ ਕਹਾਣੀ ਸੁਣਾ ਰਿਹਾ। ਸਾਰੀ ਪਿਕਚਰ, ਸਾਰੀ ਇਹ ਖਬਰ ਤੁਸੀਂ ਧਿਆਨ ਨਾਲ ਦੇਖਣੀ ਹੈ, ਸਾਰੇ ਸਟੂਡੈਂਟਸ ਨੇ ਦੇਖਣੀ ਹੈ, ਉਹਨਾਂ ਦੇ ਮਾਂ-ਬਾਪ ਨੇ ਦੇਖਣੀ ਤੇ ਰਿਸ਼ਤੇਦਾਰਾਂ ਨੇ ਵੀ ਦੇਖਣੀ ਹੈ। ਜ਼ਰੂਰ ਦੇਖਿਓ ਪਲੀਜ਼, ਕਿਉਂਕਿ ਠੱਗੀ ਤੋਂ ਬਚ ਰਹੋਗੇ। ਉਸ ਤੋਂ ਬਾਅਦ ਕੀ ਹੁੰਦਾ ਜੀ, ਰਿਫਿਊਜ਼ਲ।
ਰਿਫਿਊਜ਼ਲ। ਉਹ ਜਹਾਜ਼ ਦੇ ਵਿੱਚ ਇੱਕ ਸੌ ਅੱਸੀ ਬੱਚੇ ਗਏ ਸੀ ਇੱਥੋਂ, ਸਾਰਿਆਂ ਦੇ ਵਿੱਚੋਂ ਇੱਕ ਬੱਚੇ ਦਾ ਵੀਜ਼ਾ ਲੱਗਿਆ ਸੀ, ਓਨਲੀ ਵਨ, ਉਹ ਵੀ ਇਹਨਾਂ ਦਾ ਨਹੀਂ ਸੀ, ਕਿਸੇ ਹੋਰ ਦਾ। ਚਲੋ BAYRIVER ਦੀ ਗੱਲ ਕਰਦੇ ਹਾਂ। ਇਹ ਕੀ ਕਰਦੇ ਨੇ, ਮੰਨ ਲਓ ਸਾਲ ਦੇ ਵਿੱਚ ਦੋ ਇਨਟੇਕ ਨੇ ਤਾਂ ਹਜ਼ਾਰ ਬੱਚੇ ਦੀ ਘੱਟੋ ਘੱਟ ਇਹ ਫਾਈਲ ਉੱਥੇ ਲਾਉਂਦੇ ਨੇ। ਹੁਣ ਤੁਸੀਂ ਸੋਚੋ ਹਜ਼ਾਰ ਬੱਚੇ ਦੇ ਪੈਸੇ ਉਹ ਸਮੇਂ 'ਚ ਪੈਂਹਠ ਹਜ਼ਾਰ ਐਡਵਾਂਸ ਲੈਂਦੇ ਸੀ, ਹੁਣ ਤਾਂ ਕਹਿੰਦੇ ਰੇਟ ਵਧਾਤੇ ਹੈ। ਇਹ ਮੈਂ ਲਾਸਟ ਤੇਈ ਦੀ ਗੱਲ ਕਰ ਰਿਹਾ, ਤਾਂ ਵੀ ਸਾਢੇ ਛੇ ਕਰੋੜ ਰੁਪਈਆ ਸਾਲ ਦਾ ਹੋ ਗਿਆ ਇਹਨਾਂ ਕੋਲ ਜੋ ਗਿਆ ਆਪਣਾ। ਉਹਨਾਂ ਵਿੱਚੋਂ ਇਹਨਾਂ ਨੇ ਕੋਈ ਖਰਚਾ ਨਹੀਂ ਕਰਨਾ। ਇਹਨਾਂ ਦੇ ਓਨਰ ਨੇ ਜਿਹੜੇ ਦਵਿੰਦਰ ਸਿੰਘ ਕੰਬੋਜ, ਦਵਿੰਦਰ ਕੰਬੋਜ ਕਹਿੰਦੇ ਅਸੀਂ ਬੜੇ ਪਰਫੈਕਟ ਬੰਦੇ ਰੱਖੇ ਹੋਏ ਨੇ ਜਿਹੜੇ ਫਾਈਲ ਬਣਾਉਂਦੇ ਆ, ਉਹ ਪੰਜ ਹਜ਼ਾਰ ਰੁਪਈਆ ਲੈਂਦੇ ਇੱਕ ਫਾਈਲ ਦਾ। ਹੁਣ ਮਿੱਤਰੋ ਇੱਥੋਂ ਹੀ ਪਹਿਲਾਂ ਤਾਂ ਆਪਾਂ ਮੂਰਖ ਬਣ ਗਏ। ਇਹ ਪੰਜ ਹਜ਼ਾਰ ਰੁਪਈਆ ਦੇ ਕੇ ਫਾਈਲ ਬਣਾ ਰਹੇ ਨੇ, ਸਾਤੋਂ ਲੱਖਾਂ ਲੈ ਰਹੇ ਨੇ, ਕਾਗਜ਼ ਸਾਡੇ ਨੇ, ਐਮਬੈਸੀ ਫੀਸ ਆਪਾਂ ਭਰਨੀ ਹੈ, ਹੈਨਾ, ਬੈਂਕ ਸਟੇਟਮੈਂਟ ਅਸੀਂ ਦੇਣੀ ਹੈ, ਸਾਰਾ ਕੁਝ ਅਸੀਂ ਦੇਣਾ ਹੈ। ਇਹ ਪੰਜ ਹਜ਼ਾਰ ਦੇ ਕੇ ਸਾਤੋਂ ਕਿਵੇਂ ਪੈਸੇ ਲੁੱਟ ਰਹੇ ਦੇਖੋ। ਚਲੋ ਫਾਈਲ ਦੇ ਵਿੱਚ ਜਿਹੜੀ ਗੈਪ ਹੈ, ਉਹ ਗੈਪ ਨੂੰ ਕਿਵੇਂ ਇਹ ਬੱਚਿਆਂ ਦੀ ਜ਼ਿੰਦਗੀ ਖਰਾਬ ਕਰਦੇ ਆ ਤੁਸੀਂ ਸੋਚ ਨਹੀਂ ਸਕਦੇ। ਆਪਣੇ ਕੋਲੋਂ ਹੀ ਲਿਖੀ ਜਾਂਦੇ ਨੇ ਜੋ ਵੀ ਜਿਹੜਾ ਗੈਪ ਸੀ ਕਿਵੇਂ ਉਹਨੂੰ ਫਿਲ ਕਰਨਾ ਹੈ। ਕੋਈ ਇਹਨਾਂ ਦੇ ਬੰਦੇ ਨੂੰ ਕਿਸੇ ਨੂੰ ਨੌਲੇਜ ਹੈ ਨਹੀਂ ਉੱਥੇ। ਇਸੇ ਕਰਕੇ ਅਸੀਂ ਰਿਫਿਊਜ਼ ਹੋ ਕੇ ਆਉਂਦੇ ਹਾਂ ਉੱਥੋਂ, ਕਿਉਂਕਿ ਪ੍ਰੋਪਰ ਫਾਈਲਿੰਗ ਨਹੀਂ ਹੁੰਦੀ। ਚਲੋ ਆਪਾਂ ਗੱਲਬਾਤ ਕਰ ਰਹੇ ਸੀ ਬਾਈ ਜੀ ਸਾਢੇ ਛੇ ਕਰੋੜ ਰੁਪਏ ਦੀ। ਹੁਣ ਕਹੋਗੇ, ਮੈਂ ਤੁਹਾਨੂੰ ਦੱਸਦਾ ਵੀ ਇਹ ਪੰਦਰਾਂ ਸੋਲਾਂ ਕਰੋੜ ਦਾ ਕਮਾਈ ਹੁੰਦੀ ਹੈ। ਹਜ਼ਾਰ ਬੱਚੇ ਦੇ ਵਿੱਚੋਂ ਘੱਟੋ ਘੱਟ ਸੱਤ ਅੱਠ ਸੌ ਬੱਚਾ ਇਹਨਾਂ ਨੂੰ ਹੀ ਕਹਿੰਦਾ। ਕੀ ਕਹਿੰਦਾ ਭਲਾ ਵੀ ਬੈਂਕ ਸਟੇਟਮੈਂਟ ਯਾਰ ਬੈਲੈਂਸ ਤੁਸੀਂ ਉਹ ਬਣਾ ਦਿਓ ਸਾਡਾ। ਇੱਥੇ ਫਿਰ ਕਮਾਈ ਸ਼ੁਰੂ ਹੁੰਦੀ ਹੈ। ਉਹ ਲੈਂਦੇ ਨੇ ਜੀ ਪਝੱਤਰ ਹਜ਼ਾਰ ਤੋਂ ਪਚਾਸੀ ਹਜ਼ਾਰ ਰੁਪਈਆ ਫਿਰ ਇਹ ਬੈਂਕ ਸਟੇਟਮੈਂਟ ਬੈਂਕ ਦੇ ਬੈਲੈਂਸ ਦਿਖਾਉਣ ਦਾ। ਹੁਣ ਤੁਸੀਂ ਸੋਚ ਲਓ ਮਿੱਤਰੋ, ਸੱਤ ਅੱਠ ਸੌ ਬੱਚਾ ਫੇਰ ਇਹਨਾਂ ਨੂੰ ਪੈਸੇ ਦੇ ਰਿਹਾ, ਸੱਤਰ ਪਝੱਤਰ ਹਜ਼ਾਰ ਇੱਕ ਬੰਦਾ, ਸਾਢੇ ਛੇ ਸੱਤ ਕਰੋੜ ਹੀ ਉਹ ਬਣ ਜਾਂਦਾ। ਬਾਰਾਂ ਤੇਰਾਂ ਕਰੋੜ ਰੁਪਈਆ ਸਾਲ ਦਾ ਬਣ ਗਿਆ, ਇੱਕ ਕਰੋੜ ਪਰ ਮੰਥ। ਕਿੰਨਾ ਕੁ ਖਰਚਾ ਕਰਦੇ ਹੋਣੇ ਆਫਿਸ ਦੇ ਵਿੱਚ, ਲੱਖ, ਦੋ ਲੱਖ, ਤਿੰਨ ਲੱਖ, ਇੱਕ ਕਰੋੜ ਰੁਪਈਆ। ਵੀਰ ਜੀ ਐਡੀ ਮੋਟੀ ਕਮਾਈ ਆਪਣੇ ਲੋਕਾਂ ਨੂੰ ਮੂਰਖ ਬਣਾ ਕੇ। ਜੇ ਵੀਜ਼ੇ ਲੱਗ ਜਾਣ ਤਾਂ ਬੰਦਾ ਸਭ ਕੁਝ ਭੁੱਲ ਜਾਂਦਾ, ਪਰ ਵੀਜ਼ਾ ਲੱਗਦਾ ਨਹੀਂ। ਕਿਉਂ ਆਪਾਂ ਮੂਰਖ ਬਣਿਆ ਮਿੱਤਰੋ? ਤਾਂ ਹੀ ਮੈਂ ਸਾਰਿਆਂ ਨੂੰ ਇਹ ਅਵੇਅਰ ਕਰਨ ਲੱਗਿਆ ਵੀ ਯੂ ਐਸ ਏ the embassy visa ਐ ਨਹੀਂ ਦਿੰਦੀ, ਇਹ ਫੇਕ ਦੇ ਤਰੀਕੇ ਨਾਲ ਕਾਗਜ਼ ਵੀ ਲਾਉਂਦੇ ਆ, ਸਭ ਕੁਝ ਕਰਦੇ ਆ। ਤੇ ਸਭ ਤੋਂ ਵੱਡੀ ਗੱਲ ਮੈਂ ਕਿਉਂ ਕਹਿੰਦਾ ਵੀ ਸੱਤਰ ਪਝੱਤਰ ਹਜ਼ਾਰ ਇੱਕ ਬੱਚੇ ਮਗਰ ਜਿਹੜਾ ਇਹ ਬੈਂਕ ਦਾ ਡਾਕੂਮੈਂਟ ਬਣਾਉਂਦੇ ਆ ਉਹ ਵੀ ਬਚਦਾ ਇਹਨਾਂ ਨੂੰ, ਕਿਉਂਕਿ ਬੱਚਿਆਂ ਨੂੰ ਇਹ ਸਟੇਟਮੈਂਟ ਦਿੰਦੇ ਹੀ ਨਹੀਂ ਵੀ ਤੇਰਾ ਆਹ ਖਾਤਾ ਖੁੱਲਿਆ। ਉਹਦੇ ਵਿੱਚ ਬੱਚੇ ਦਾ ਮਾਂ-ਬਾਪ ਜਿਹੜਾ ਲਾ ਸਕਦਾ ਵੀ ਮੇਰੇ ਖਾਤੇ 'ਚ ਪੈਂਤੀ ਜਾਂ ਚਾਲੀ ਲੱਖ ਰੁਪਈਆ ਪਿਆ, ਮੈਂ ਇਹਦੀ ਫੀਸ ਭਰੂੰਗਾ। ਇਹ ਕਹਿੰਦੇ ਨਹੀਂ ਦੇ ਸਕਦੇ, ਥਰਡ ਪਾਰਟੀ ਨੇ ਲਾਏ ਨੇ।
ਫਿਰ ਵੀਰ ਜੀ ਅਸੀਂ ਰਿਸ਼ਤੇਦਾਰਾਂ ਤੋਂ, ਥਰਡ ਪਾਰਟੀਆਂ ਤੋਂ ਹੀ ਲੈਟਰ ਲਵਾਉਂਦੇ, ਅਸੀਂ ਕਾਹਤੋਂ ਪੈਸੇ ਖਰਚਣੇ ਸੀ? ਜਾਂ ਮਾਂ ਲਾ ਸਕਦੇ ਜਾਂ ਬਾਪ ਲਾ ਸਕਦਾ ਵੀ ਹਾਂ ਸਾਡੇ ਕੋਲ ਇੰਨਾ ਫੰਡ ਪਿਆ, ਫੰਡ ਸ਼ੋਅ ਕਰਨਾ। ਉਹ ਫੰਡ ਦੀ ਇਹ ਕੋਈ ਬੰਦੇ ਨੂੰ ਸਟੇਟਮੈਂਟ ਨਹੀਂ ਦਿੰਦੇ ਵੀ ਆਹ ਤੇਰਾ ਖਾਤਾ, ਆਹ ਤੇਰਾ ਬੰਦਾ ਜਿਹੜਾ ਤੇਰੇ ਪਿੱਛੇ ਪੈਸੇ ਲਾ ਰਿਹਾ। ਜੇ ਕੋਈ ਪੁੱਛ ਲਵੇ ਐਮਬੈਸੀ 'ਚ ਬਾਈ, ਜੇ ਸਵਾਲ ਕਰ ਲਵੇ ਬੱਚੇ ਨੂੰ ਵੀ ਭਾਈ ਤੇਰੇ ਫੰਡ ਕੌਣ ਸ਼ੋਅ ਕਰ ਰਿਹਾ, ਤੇਰੇ ਫੰਡ ਤੇਰੇ ਮਾਂ ਨੇ ਜਾਂ ਬਾਪ ਨੇ ਲਏ ਨੇ, ਬੱਚੇ ਕੋਲ ਤਾਂ ਹੈ ਹੀ ਨਹੀਂ ਕੁਝ। ਅਸੀਂ ਬੈਂਕ 'ਚੋਂ ਫੰਡ ਸ਼ੋਅ ਕਰਾਏ, ਘੱਟੋ ਘੱਟ ਸਾਨੂੰ ਬੈਂਕ ਨੇ ਦਿੱਤਾ ਵੀ ਮੋਹਨ ਸਿੰਘ ਤੇਰੇ ਖਾਤੇ 'ਚ ਪੈਸੇ ਪਏ ਨੇ, ਉਹੀ ਮੈਂ ਇਹਨਾਂ ਨੂੰ ਰਸੀਦ ਦਿੱਤੀ। ਹੁਣ ਪਤਾ ਲੱਗ ਰਿਹਾ ਵੀ ਕਹਿੰਦੇ ਵੀ ਜਿੰਨੇ ਵੀ ਬੱਚਿਆਂ ਦੇ ਅਪਲਾਈ ਕਰਦੇ ਨੇ ਉਹ ਐਡਿਟ ਐਡਿਟ ਕਰਕੇ, ਕਟਿੰਗ ਕਰਕੇ ਜਿਹੜੀਆਂ ਓਰੀਜਨਲ ਹੈਗੀਆਂ ਇਹਨਾਂ ਕੋਲੇ ਫੰਡ ਦੀਆਂ, ਉੱਥੇ ਹੀ ਚੇਪ ਦਿੰਦੇ ਨੇ। ਇਹ ਬਹੁਤ ਗਹਿਰਾਈ ਦਾ ਵਿਸ਼ਾ ਹੈ, ਕਿਉਂਕਿ ਕੱਲ ਨੂੰ ਅਸੀਂ ਇਹ ਗੱਲਾਂ ਸਾਬਤ ਨਹੀਂ ਕਰਦੇ ਤਾਂ ਇਹ ਸਾਡੇ ਤੇ ਵੀ ਡੈਫਾਮੇਸ਼ਨ ਪਾਉਂਦੇ ਨੇ, ਕਿਉਂਕਿ ਹਰ ਏਜੰਟ ਕਹਿੰਦਾ ਵੀ ਮੈਨੂੰ ਤਾਂ ਬਲੈਕਮੇਲ ਕਰਦੇ ਨੇ। ਪਰ ਮਿੱਤਰੋ ਇੱਥੇ ਬਲੈਕਮੇਲ ਦੀ ਗੱਲ ਨਹੀਂ, ਮੈਂ ਆਪ ਬੀਤੀ ਦੱਸ ਰਿਹਾ, ਇਹ ਸਾਰੀ ਜੱਗ ਬੀਤੀ ਵੀ ਆਪ ਬੀਤੀ ਵੀ ਆ, ਸਾਰਾ ਭਾਂਡਾ ਭੰਨਣਾ ਸਾਡੇ ਲਈ ਜ਼ਰੂਰੀ ਹੋ ਗਿਆ। ਇਹ ਇੱਕ ਬੰਦਾ ਬੈਠਾ ਹੈ, ਅੱਜ ਉਹਦੀ ਬੈਕਗ੍ਰਾਉਂਡ ਵੀ ਦੇਖੋ, ਅੱਜ ਕਿਸ ਲੈਵਲ ਤੇ ਉਹਨੇ ਪ੍ਰਾਪਰਟੀਆਂ ਬਣਾਈਆਂ ਨੇ ਉਹ ਵੀ ਦੇਖਿਓ। ਪਰ ਆਪਾਂ ਫਿਰ ਵੀ ਕੀ ਕਰੀਏ, ਇਹਨਾਂ ਨੂੰ ਆਪਾਂ ਮੁਜਰਮ ਸਾਬਤ ਨਹੀਂ ਕਰ ਸਕਦੇ। ਬੜੇ ਬੜੇ ਅਸੀਂ ਐਪੀਸੋਡ ਚਲਾਉਂਦੇ ਆ ਵੀ ਲੁਧਿਆਣੇ 'ਚ ਆਹ ਕੰਪਨੀ ਹੈ ਇੱਕ ਜੀ ਠੱਗੀਆਂ ਮਾਰ ਰਹੀ ਹੈ, ਪਰ ਉਹ ਪਹਿਲਾਂ ਹੀ ਸਾਈਨ ਕਰਾ ਲੈਂਦੇ ਨੇ ਵੀ ਅਸੀਂ ਆਹ ਪੈਂਟਾਂ ਸ਼ਰਟਾਂ ਵੇਚ ਰਹੇ ਹਾਂ ਜੀ ਅੱਸੀ ਅੱਸੀ ਹਜ਼ਾਰ ਦੀਆਂ, ਪੰਜ ਸੌ ਦੀ ਪੈਂਟ ਹੈ, ਵੱਧ ਤੋਂ ਵੱਧ ਦੋ ਹਜ਼ਾਰ ਦਾ ਸਮਾਨ ਅੱਸੀ ਹਜ਼ਾਰ 'ਚ ਵੇਚਦੇ ਨੇ। ਬਾਅਦ 'ਚ ਕਹਿੰਦੇ ਚੇਨ ਬਣਾਓ, ਉਹ ਸਾਰਾ ਕੁਛ ਹੀ ਚਲਾਇਆ, ਪਰ ਪੁਲਿਸ ਉਹਨਾਂ ਦਾ ਕੁਛ ਨਹੀਂ ਵਿਗਾੜ ਸਕੀ, ਕਿਉਂਕਿ ਉਹ ਰਜਿਸਟਰਡ ਠੱਗ ਨੇ। ਇਸੇ ਤਰ੍ਹਾਂ ਵੀਰ ਜੀ ਇਹ ਵੀ ਸਾਰਾ ਕੁਛ ਵੀ ਸਾਡਾ ਕੰਪਨੀ ਨੰਬਰ ਹੈ ਜੀ, ਆ ਅਸੀਂ ਟੈਕਸ ਭਰਦੇ ਹਾਂ। ਮਿੱਤਰੋ ਟੈਕਸ ਤਾਂ ਤੁਸੀਂ ਭਰਦੇ ਹੋ, ਪਰ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਚੋਂ ਕਰੋੜਾਂ ਰੁਪਈਆ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਦਾ ਜਾ ਰਿਹਾ ਹੈ। ਛੇ ਛੇ ਮਹੀਨੇ, ਸਾਲ ਸਾਲ ਤੁਸੀਂ ਉੱਥੇ ਬੱਚਿਆਂ ਨੂੰ ਲਮਕਾਈ ਰੱਖਦੇ ਹੋ। ਉਹ ਸਾਰੇ ਪ੍ਰੂਫ ਆ ਸਾਡੇ ਕੋਲੇ। ਜਿਹੜੇ ਬੱਚਿਆਂ ਨੇ ਤੁਸੀਂ ਸਟੇਟਮੈਂਟਾਂ ਲਾਈਆਂ ਨੇ ਨਾ, ਫੇਕ ਲਾਈਆਂ, ਉਹਨਾਂ ਨੂੰ ਦਿੱਤਾ ਹੀ ਕੋਈ ਪ੍ਰੂਫ ਨਹੀਂ। ਉਹ ਬੱਚਿਆਂ ਦੇ ਸਾਡੇ ਕੋਲੇ ਪ੍ਰੂਫ ਨੇ, ਸਾਰਾ ਕੁਝ ਸਮਾਂ ਆਉਣ ਤੇ ਇੱਕ ਇੱਕ ਚੀਜ਼ ਟੈਲੀਕਾਸਟ ਕਰਾਂਗੇ। ਜਿਹੜੇ ਬੱਚੇ ਠੱਗੇ ਗਏ, ਜਿਹੜੇ ਬੱਚੇ ਰੋ ਰਹੇ ਨੇ ਵੀ ਸਾਡੇ ਨਾਲ ਕੀ ਹੋਇਆ, ਸਾਰਾ ਕੁਝ ਇੱਕ ਇੱਕ ਐਪੀਸੋਡ 'ਚ ਅਸੀਂ ਦਿਖਾਵਾਂਗੇ। ਇਹ ਮੈਂ ਤਾਂ ਦਿਖਾ ਰਿਹਾ ਵੀ ਲੋਕੋ ਹੁਣ ਤੁਸੀਂ ਬਚ ਜਾਓ, ਉੱਥੇ ਨਾ ਜਾਓ, ਬਚੋ। ਇਹ ਤੁਹਾਨੂੰ ਮਿਲਦੇ ਨਹੀਂ। ਓਨਰ ਦਾ ਸ਼ਕਲ ਅੱਧੇ ਨੇ ਨਹੀਂ ਦੇਖੀ ਹੋਣੀ, ਮੈਂ ਤਾਂ ਮੀਡੀਆ ਕਰਕੇ ਦੇਖ ਲਈ ਸੀ ਵੀ ਆਹ ਓਨਰ ਹੈ, ਮੈਂ ਤੁਹਾਨੂੰ ਫੋਟੋ ਵਿੱਚ ਦਿਖਾ ਰਿਹਾ ਬੈਠੇ ਦੀ ਵੀ ਆਹ ਮਾਲਕ ਹੈ। ਨਹੀਂ ਤਾਂ ਉੱਥੇ ਪਹਿਲਾਂ ਅਮਰਤਪਾਲ, ਫਿਰ ਕਰਨ, ਜਿਹੜਾ ਕੋਈ ਚੰਗਾ ਕੰਮ ਕਰਦਾ, ਇੱਕ ਹਰਸ਼ਾ ਮੈਡਮ ਸੀ, ਉਹ ਸਾਨੂੰ ਕੁਛ ਉਦੋਂ ਚੰਗੇ ਲੱਗੇ ਡੀਲ ਕਰਦੇ ਸੀ, ਉਹ ਵੀ ਚੱਕ ਤੇ ਉੱਥੇ ਹੈ ਹੀ ਨਹੀਂ। ਉਸ ਤੋਂ ਬਾਅਦ ਹਿਤੇਸ਼ ਹੈ, ਹੁਣ ਕਾਜਲ ਹੈ। ਇਹ ਇਦਾਂ ਦੇ ਨਾਮ ਰੱਖ ਕੇ ਇਹ ਵੀ ਨਹੀਂ ਪਤਾ ਵੀ ਨਾਮ ਅਸਲੀ ਨੇ ਕਿ ਨਕਲੀ ਨੇ, ਕਿਉਂਕਿ ਜਿਹੜਾ ਬੰਦਾ ਤੁਹਾਨੂੰ ਡੀਲ ਕਰਦਾ ਉੱਥੇ ਹੁੰਦਾ ਹੀ ਨਹੀਂ ਅਗਲੀ ਵਾਰੀ। ਉੱਥੇ ਉਹੀ ਬੰਦਾ ਰਹਿੰਦਾ ਜਿਹੜਾ ਇਹਨਾਂ ਦਾ ਸਾਥ ਦਿੰਦਾ, ਜਿਹੜਾ ਕੋਈ ਚੰਗਾ ਕੰਮ ਕਰੂਗਾ ਜਾਂ ਕਿਸੇ ਬੱਚੇ ਦੇ ਮਾਂ-ਬਾਪ ਨੂੰ ਸਮਝਾ ਦੂਗਾ ਵੀ ਤੁਹਾਡੀ ਫਾਈਲ ਨਹੀਂ ਲੱਗਣੀ, ਤੁਸੀਂ ਰਹਿਣ ਦਿਓ, ਤੁਹਾਡਾ ਵੀਜ਼ਾ ਨਹੀਂ ਆਉਣਾ, ਉਹਨੂੰ ਇਹ ਕੱਢ ਦਿੰਦੇ ਨੇ। ਹੁਣ ਮਿੱਤਰੋ ਨਾ ਤਾਂ ਇਹ ਕਿਸੇ ਨੂੰ ਜਵਾਬ ਦੇਣ, ਜਿਹੜਾ ਚਲਾ ਗਿਆ ਆਜੋ ਆਜੋ ਆਜੋ, ਕਿਉਂਕਿ ਇਹਨਾਂ ਨੂੰ ਪੈਸੇ ਬਣਦੇ ਨੇ। ਹੁਣ ਆਪਾਂ ਅੱਖਾਂ ਖੋਲਣੀਆਂ ਨੇ, ਇਹ ਆਪਣਾ ਫਰਜ਼ ਬਣਦਾ। ਇਹ BAYRIVER immigration ਜਿਹੜੀ ਹੈਗੀ ਹੈ ਚੰਡੀਗੜ੍ਹ 'ਚ ਐਸਸੀਓ ਨੰਬਰ ਚਾਰ ਸੌ ਸਤਵੰਜਾ ਚਾਰ ਸੌ ਅਠਵੰਜਾ ਸੈਕੰਡ ਫਲੋਰ ਪੈਂਤੀ ਸੀ ਸੈਕਟਰ ਦੇ ਵਿੱਚ ਹੈ। ਉੱਥੇ ਦੋ ਆਫਿਸ ਨੇ, ਇੱਕ ਵੱਖਰਾ ਇੱਕ ਵੱਖਰਾ, ਜਿੱਥੇ ਕਲਾਸਾਂ ਦਾ ਇੱਕ ਡਰਾਮਾ ਢੋਂਗ ਰਚਿਆ ਜਾਂਦਾ ਵੀ ਕਲਾਸਾਂ ਲੱਗਦੀਆਂ ਨੇ। ਉਹ ਕਲਾਸਾਂ ਜਿਨ੍ਹਾਂ ਦਾ ਪੈਂਹਠ ਹਜ਼ਾਰ ਰੁਪਏ ਐਡਵਾਂਸ ਲੈ ਰਹੇ ਨੇ, ਤੁਸੀਂ ਪੰਜ ਹਜ਼ਾਰ ਰੁਪਏ ਦੇ ਕੇ ਇੱਥੇ ਪਟਿਆਲੇ ਜਾਂ ਆਪਣੇ ਸ਼ਹਿਰ 'ਚ ਕਿਤੇ ਇੰਟਰਵਿਊ ਦੀ ਤਿਆਰੀ ਕਰਾ ਸਕਦੇ ਹੋ। ਚਾਰ ਸਵਾਲ ਜਿਹੜੇ ਦੱਸਣੇ ਨੇ ਉਹ ਤੁਸੀਂ ਸਭ ਕੁਝ ਕਰ ਸਕਦੇ ਹੋ। ਪਰ ਇਹਨਾਂ ਨੇ ਮਤਲਬ ਪੈਸੇ ਲੈਣ ਦਾ ਇੱਕ ਇੱਕ ਜਿਹੜਾ ਜਰੀਆ ਬਣਾ ਰੱਖਿਆ, ਬੜਾ ਲੀਗਲ ਤਰੀਕੇ ਨਾਲ ਬਣਾ ਰੱਖਿਆ। ਲੀਗਲੀ ਕਵਾਂਗੇ ਕਿਉਂਕਿ ਨਾ ਇਹਨਾਂ ਨੂੰ police ਕੁਝ ਕਹਿ ਸਕਦੀ। ਇਹਨਾਂ ਨੇ ਕਹਿਣਾ ਦੇਖੋ ਜੀ ਅਕਾਊਂਟ 'ਚ ਪੈਸੇ ਪਵਾਏ ਹੋਏ ਨੇ, ਅਸੀਂ ਤਾਂ ਇਸ ਚੀਜ਼ ਦੇ ਪੈਸੇ ਲਏ ਨੇ। ਵੀਰੋ, ਇਸ ਕਰਕੇ ਜੇ ਇਹਨਾਂ ਦਾ ਕੁਝ ਨਹੀਂ ਵਿਗੜਦਾ, ਕਹਿੰਦੇ ਵਿਗਾੜ ਸਕਦੀ ਹੈ, ਸਵਾਰ ਸਕਦੀ ਹੈ ਤਾਂ ਉਹ ਜਨਤਾ ਹੈ, ਉਹ ਲੋਕ ਨੇ। ਹੁਣ ਆਪਾਂ ਅੱਖਾਂ ਖੋਲਣੀਆਂ ਨੇ, ਆਪਣੇ ਰਿਸ਼ਤੇਦਾਰਾਂ ਨੂੰ, ਸਾਰੇ ਮਿੱਤਰਾਂ ਦੋਸਤਾਂ ਨੂੰ ਇਹ ਦੱਸਣਾ ਹੈ ਵੀ ਕਿਵੇਂ ਪੈਸੇ ਇਹ ਲੈਂਦੇ ਨੇ, ਕਿਵੇਂ ਉੱਥੇ ਬੈਂਕ ਸਟੇਟਮੈਂਟ ਬਣਦੀ ਹੈ। ਭਾਈ ਬਚੋ। ਹਜ਼ਾਰ ਬੰਦੇ ਦੇ ਵਿੱਚੋਂ ਪਿਛਲੇ ਸੀਜ਼ਨ ਦੇ ਵਿੱਚ ਇਹਨਾਂ ਨੂੰ ਕਿਹਾ ਵੀ ਤੁਸੀਂ ਦਿਖਾਓ ਤੁਹਾਡੇ ਵੀਜ਼ੇ ਕਿੰਨੇ ਲੱਗੇ ਨੇ। ਹਜ਼ਾਰ ਚੋਂ ਪੰਜ ਸੌ ਵੀਜ਼ਾ ਲੱਗਿਆ, ਚਾਰ ਸੌ, ਦੋ ਸੌ, ਤਿੰਨ ਸੌ, ਸੌ ਲੱਗਿਆ। ਮੈਨੂੰ ਲੱਗਦਾ ਵੀ ਦਸ ਪਰਸੈਂਟ ਵੀ ਬੰਦਿਆਂ ਦੇ ਵੀਜ਼ੇ ਨਹੀਂ ਲੱਗੇ। ਸਾਰਿਆਂ ਦੀ ਜ਼ਿੰਦਗੀ ਬਰਬਾਦ ਕਰਤੀ ਇਹਨਾਂ ਨੇ। ਹੁਣ ਮੁੱਲ ਹੈ ਹੀ ਨਹੀਂ, ਜਿਹਦਾ ਤੁਸੀਂ ਰਿਫਿਊਜ਼ ਕਰਾਤਾ ਉਹਦਾ ਕੀ ਮੁੱਲ ਹੈ ਬਾਈ ਦੱਸੋ। ਉਸ ਤੋਂ ਬਾਅਦ ਹਰ ਬੰਦਾ ਕਹਿੰਦਾ ਵੀ ਤੇਰਾ ਤਾਂ ਯਾਰ ਚਾਰ ਪੰਜ ਲੱਖ ਵੱਧ ਲੱਗੂ ਕਿਉਂਕਿ ਤੇਰੀ ਰਿਫਿਊਜ਼ਲ ਆਈ ਸੀ। ਇਸ ਕਰਕੇ ਵੀਰੋ ਇਹ ਸਾਰੀ ਕਹਾਣੀ ਤੁਹਾਨੂੰ ਦੱਸਤੀ ਹੈ। ਤੇ ਇਹਦੇ ਵਿੱਚ ਜੇ ਕਿਸੇ ਨੇ ਕੰਟੈਕਟ ਕਰਨਾ, ਥੱਲੇ ਮੇਰਾ ਨੰਬਰ ਚੱਲਦਾ। ਜਿਹੜੇ ਬੱਚਿਆਂ ਨੂੰ ਉੱਥੇ ਕੋਈ ਫਰਾਡ ਜਾਂ ਧੱਕਾ ਹੋਇਆ ਜਾਂ ਜਿਨ੍ਹਾਂ ਨੂੰ ਇਹਨਾਂ ਨੇ ਆਪਣੀਆਂ ਗੱਲਾਂ 'ਚ ਫਸਾ ਕੇ ਰੱਖਿਆ, ਇਕਾਨਵੇਂ ਤਰਵੰਜਾ ਤੇਈ ਟ੍ਰਿਪਲ ਜ਼ੀਰੋ ਪੰਜ ਮੇਰਾ ਨੰਬਰ ਹੈ। ਇੱਕ ਵਾਰ ਫੇਰ ਨੋਟ ਕਰ ਲਓ, ਇਕਾਨਵੇਂ ਤਰਵੰਜਾ ਤੇਈ ਟ੍ਰਿਪਲ ਜ਼ੀਰੋ ਪੰਜ, ਥੱਲੇ ਪੱਟੀ 'ਚ ਵੀ ਚੱਲਦਾ ਹੈ। ਪਲੀਜ਼ ਮੈਨੂੰ ਸੰਪਰਕ ਕਰਿਓ। ਤੇ ਜਿਹੜੇ ਹੋਰ ਬੱਚੇ ਨੇ, ਹੋਰ ਜਿਹੜੇ ਏਜੰਟ ਨੇ ਜਿਹੜੇ, ਦੇਖੋ ਮੈਂ ਠੱਗ ਨਹੀਂ ਕਹਿੰਦਾ, ਇਹਨਾਂ ਦੀ ਹੁਸ਼ਿਆਰੀ ਸਮਝ ਲਓ ਜਾਂ ਆਪਣੀ ਮੂਰਖਮੱਤੀ ਕਹਿ ਲਓ, ਕਿਸੇ ਵੀ ਤਰ੍ਹਾਂ ਲਾ ਲਓ, ਪਰ ਆਪਾਂ ਲੋਕ ਲੁੱਟੇ ਜਾ ਰਹੇ ਹਾਂ। ਉਹ ਸਾਨੂੰ ਸੰਪਰਕ ਕਰ ਸਕਦੇ ਹੋ ਜਿਨ੍ਹਾਂ ਨਾਲ ਵੀ ਠੱਗੀਆਂ ਹੋਈਆਂ ਨੇ। ਆਉਣ ਵਾਲੇ ਦਿਨਾਂ 'ਚ ਜੋ ਜੋ ਹੋਰ ਪ੍ਰੂਫ ਸਾਹਮਣੇ ਆਉਣਗੇ ਇਹਨਾਂ ਦੇ ਖਿਲਾਫ ਜ਼ਰੂਰ ਨਸ਼ਰ ਕਰਾਂਗੇ। ਸਤਿ ਸ਼੍ਰੀ ਅਕਾਲ।